ਬੋਲੇ ਸੋ ਨਿਰਭੈ। ਬਾਬਾ ਜੀਵਨ ਸਿੰਘ ਜੀ ਅਮਰ ਹੈ। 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 ਬਾਬਾ ਜੀਵਨ ਸਿੰਘ ਜੀ ਅਮਰ ਹੈ।
ਜੋ ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਜਰਨੈਲ ਬਾਬਾ ਜੀਵਨ ਸਿੰਘ ਜੀ ਅਮਰ ਹੈ। ਬਾਬਾ ਜੀਵਨ ਸਿੰਘ ਜੀ ਅਮਰ ਹੈ।
ਬੋਲੇ ਸੋ ਨਿਹਾਲ। Sat shree Akal. ਬੋਲੇ ਸੋ ਨਿਹਾਲ।
ਦੁਨੀਆ ਦੇ ਜੈਕਾਰੇ ਬੁਲਾ ਕੇ ਨਿਹਾਲ ਹੋ ਜਾਵੇ। ਬਾਬਾ ਜੀਵਨ ਸਿੰਘ ਦੇ ਮਨ ਨੂੰ ਭਾਵੇ।
ਚਿੱਟਿਆਂ ਬਾਜਾਂ ਵਾਲਿਓ, ਸਤਿਗੁਰੂ ਜੀ ਰੱਖ ਲਿਓ ਬਿੱਧ ਬਾਣੇ ਦੀ ਲਾਜ।
ਜੈ ਵਾਲਮੀਕੀ।
ਹਰ ਹਰ ਵਾਲਮੀਕੀ।
ਜੈ ਵਾਲਮੀਕੀ ਕਹੋ।
ਸਦਾ ਸੁਖੀ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਬਾਬਾ ਜੀਵਨ ਸਿੰਘ ਦਿੱਲੀਓਂ ਸੀਸ ਚੁੱਕ ਲਿਆਉਂਦਾ ਨਾ, ਸਿੱਖ ਪੱਗ ਬੰਨ੍ਹਦਾ ਨਾ, ਹਿੰਦੂ ਟਿੱਕਾ ਲਾਉਂਦਾ ਨਾ। ਅੱਜ ਸ਼੍ਰੋਮਣੀ ਬਾਬਾ ਜਰਨੈਲ ਯੋਧੇ ਬਾਬਾ ਜੀਵਨ ਸਿੰਘ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ 23 ਦਸੰਬਰ 1704, ਜਿਨ੍ਹਾਂ ਨੇ 14 ਜੰਗਾਂ ਜਿੱਤਣ ਤੋਂ ਬਾਅਦ ਸ਼ਹੀਦੀ ਪ੍ਰਾਪਤ ਕੀਤੀ। ਅੱਜ ਉਹਨਾਂ ਦਾ ਸ਼ਹੀਦੀ ਪੁਰਬ ਬੜੀ ਸ਼ਰਧਾ ਪੂਰਵਕ ਮਨਾ ਰਹੇ ਹਾਂ। ਉਹਨਾਂ ਦੇ ਚਰਨਾਂ 'ਚ ਨਤਮਸਤਕ ਕਰਦੇ ਹਾਂ। ਪੂਰੀ ਸਮਾਜ, ਪੂਰਾ ਦੇਸ਼ ਇਹੋ ਜਿਹੇ ਮਹਾਂਪੁਰਸ਼ਾਂ ਨੂੰ, ਯੋਧਿਆਂ ਨੂੰ ਹਮੇਸ਼ਾ ਹੀ ਯਾਦ ਰੱਖਣਾ ਚਾਹੀਦਾ ਵਾ, ਕਿਉਂਕਿ ਇਹੋ ਸਾਡੇ ਮਹਾਂਪੁਰਸ਼ ਯੋਧੇ ਨੇ ਜਿਨ੍ਹਾਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਜਿਨ੍ਹਾਂ ਦੇ ਹੀ ਪੈਰੋ ਕਦਮ ਤੇ, ਜਿਨ੍ਹਾਂ ਦੇ ਨਿਸ਼ਾਨਾਂ ਤੇ ਹੀ ਤੁਰਦੇ ਹਾਂ, ਕਿਉਂਕਿ ਇਹਨਾਂ ਦੇ ਹੀ ਦਿਖਾਏ ਹੋਏ ਮਾਰਗਾਂ ਤੇ ਚੱਲਾਂਗੇ ਤੇ ਅਸੀਂ ਸਫਲ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟੀ ਕੋਟੀ ਨਮਨ ਹੈ ਬਾਬਾ ਸ਼ਹੀਦ ਜੀਵਨ ਸਿੰਘ ਜੀ ਨੂੰ, ਕੋਟੀ ਕੋਟੀ ਨਮਨ ਹੈ।